ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਪਣਾ ਨੰਬਰ ਸਕਰੀਨ ਤੇ ਬਾਈ ਦਾ ਚੱਲ ਰਿਹਾ, ਉਹ ਨੋਟ ਕਰ ਲਓ। ਤੇ ਬਾਕੀ ਦੀ ਗੱਲ ਚੱਲਦੀ ਚੱਲਦੀ ਵੀਡੀਓ ਨੂੰ ਕਰ ਦਿਆ ਕਰੋ ਸ਼ੇਅਰ। ਤੇ ਅੱਜ ਆਪਾਂ ਤਿੰਨ ਵਹਿੜਾਂ ਲੈ ਕੇ ਆਏ ਆਂਗੇ ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਮੰਦਰ?
ਵਧੀਆ ਵਧੀਆ ਵਧੀਆ।
ਮੰਦਰ, ਉਹਦੇ ਆਪਾਂ ਤੁਹਾਡੀ ਵੀਡੀਓ ਕਰੀ ਸੀ, ਬੈਗ ਸੀ ਬੈੜ?
ਹਾਂ, ਵਧੀਆ ਵਿਕੀ ਬਈ ਬਹੁਤ।
ਠੀਕ ਆ ਬਾਈ, ਤੇ ਨੰਬਰ ਬੋਲ ਦਿਓ।
ਨੰਬਰ ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਈ।
ਹਾਂਜੀ ਓਕੇ, ਤੇ ਪਿੰਡ?
ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ
ਠੀਕ ਆ ਵੀਰੇ, ਤੇ ਨੇੜੇ ਤੇੜੇ ਦੇ ਪਿੰਡ?
ਭਦੌੜ, ਕੰਡਾ ਬੰਨਾ, ਨੈਣੇ ਵਾਲਾ ਦੇ ਵਿਚਾਲੇ ਹੈ।
ਅੱਜ ਆਪਾਂ ਤਿੰਨ ਬੈੜਾਂ ਦਿਖਾਵਾਂਗੇ।
ਹਾਂ, ਤਿੰਨ ਜੀ ਤੇ ਸੂਬੇ ਚੰਗਾ ਬੜਾ।
ਠੀਕ ਆ ਵੀਰੇ। ਠੀਕ ਆ, ਜਿਹੜੀ ਆਪਾਂ ਪਹਿਲੇ ਨੰਬਰ ਤੇ ਬੈੜ ਦੇਖੀ ਨੇ, ਕੀ ਡਿਟੇਲ ਹੈ ਇਹਦੀ?
ਇਹ ਬਾਈ ਸੂਆ ਦਾ ਦੂਜੀ ਕਹਿ ਕੇ ਦਿੱਤੀ ਆਪਾਂ ਨੂੰ, ਦੁੱਧ ਵੀ ਬਹੁਤ ਚੰਗਾ ਕੱਢੂ।
ਹਾਂਜੀ ਹਾਂਜੀ ਠੀਕ ਆ ਬਾਈ, ਆਹ ਦੇਖੋ ਨੇੜੇ।
ਇਹ ਕੱਚੀ ਜ਼ਰੂਰ ਆ, ਲੈ ਜੂ ਹਫਤਾ, ਵੱਧ ਪੰਜ ਲੈ ਘੱਟ ਨਹੀਂ।
ਠੀਕ ਆ ਜੀ।
ਦੇਖੋ ਜੀ।
ਠੀਕ ਆ ਜੀ, ਆਹ ਦੇਖੋ ਜੀ, ਥਣ ਲੇਵਾ ਕਰੋ ਨੇੜੇ ਤੋਂ ਚੈੱਕ, ਤੇ ਕੱਦ ਕਾਠ ਦਾ ਅੰਤ ਕੋਈ ਨਹੀਂ।
ਤੇ ਹਾਂ,
ਕਿੰਨਾ ਦੁੱਧ ਕੱਢ ਦੂਗੀ?
ਸਤਾਈ ਅਠਾਈ ਲੀਟਰ ਸੌਖਾ ਹੈ।
ਸੂਆ ਦੂਜਾ, ਤੇ ਮੁੱਲ?
ਹਾਂ, ਮੁੱਲ ਇਹਦਾ ਹੈਗਾ ਲੈਣ ਦੇਣ ਮੁੱਲ ਇੱਕ ਪੰਜ ਪਚਾਨਵੇਂ ਦੀ ਦੇਣੀ ਹੈ।
ਠੀਕ ਆ, ਤੋਰ ਲਓ ਵੀਰੇ, ਕੱਢ ਕੇ ਦਿਖਾ ਦਿਓ ਬਾਹਰ ਨੂੰ। ਥਣ ਲੇਵਾ ਕਰੋ ਨੇੜੇ ਤੋਂ ਚੈੱਕ, ਦੇਖ ਕੇ ਭੁੱਖ ਲਹਿੰਦੀ ਆ, ਵੱਡੀ ਬੈੜ ਹੈਗੀ ਪੂਰੀ। ਤੇ ਆਹ ਚੱਕੋ ਜੀ, ਕਰੋ ਸੰਪਰਕ ਬਾਈ ਨਾਲ, ਫੇਸ ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਲੰਮੀ ਲੈ ਚੱਲ ਮੰਦਰ। ਆਹ ਦੇਖੋ ਜੀ, ਕਿਆ ਬਾਤ ਆ, ਤੇ ਪੂਰੀ ਵੀ ਚੰਗੀ ਹੈਗੀ, ਤੋਰਾ ਤਾਰਾ ਇੱਕ ਨੰਬਰ। ਡਿਮਾਂਡ ਤੁਹਾਨੂੰ ਫੋਨ ਤੇ ਕਰਤੀ ਆ। ਤੇ ਚੱਕੋ ਜੀ, ਦੇਖੋ ਫੇਸ ਕੁਆਲਿਟੀ ਪੂਰੀ ਵਧੀਆ, ਤੇ ਮਿਲਕ ਵੇਨ ਦੇਖੋ ਕਿੰਨੀ ਵਧੀਆ ਆਉਂਦੀ ਆ। ਕਰਿਓ ਚੈੱਕ ਜ਼ਰੂਰ, ਕਰ ਲਿਓ ਬਾਈ ਨਾਲ ਸੰਪਰਕ। ਚੰਗੇ ਰਿਕਾਰਡ ਵਾਲੀ ਬੈੜ ਹੈਗੀ ਤੇ ਚੰਗੇ ਹੀ ਕੱਢ ਦੂਗੀ ਦੁੱਧ। ਜ਼ਰੂਰ ਸੰਪਰਕ ਕਰਿਓ ਜਿਹਨੂੰ ਜਿਹਨੂੰ ਲੋੜ ਆ ਮੇਰੇ ਵੀਰਾਂ ਨੂੰ, ਤੇ ਜਲਦੀ ਜਲਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ। ਇਹ ਸੀਗੀ ਪਹਿਲੇ ਨੰਬਰ ਵਾਲੀ, ਹੈ ਨਾ ਬਾਈ ਮੰਦਰ?
ਹਾਂ ਜੀ ਹਾਂ,
ਹੁਣ ਦੋ ਨੰਬਰ ਤੇ ਆ ਜਾਓ। ਦੇਖ ਲਓ ਥਣ ਲੇਵਾ ਇਹਦਾ ਕਰ ਲਓ।
ਠੰਡੀ ਠੰਡੀ ਦੇਖ ਲਓ ਜੀ ਪੂਰੀ।
ਆਹ ਦੇਖੋ ਜੀ, ਫੇਰ ਦਿਓ ਹੱਥ,
ਲਓ, ਥਾਂ ਥੂੰ ਤਾਂ ਬਾਹਲੀ ਚੰਗੀ ਹੈ ਥਾਂ ਦੀ।
ਕੱਲਾ ਕੱਲਾ ਥਣ ਦੇਖਣ ਮੈਂ ਪੀੜ੍ਹੀ ਦੇ ਪਾ ਵੈਰ ਕੇ ਲੱਗਿਆ, ਕੋਈ ਊਂ ਕਹਿਣ ਦੀ ਗੱਲ ਨਹੀਂ ਵੀ ਆਪਾਂ ਕਹਿ ਤਾ। ਤੇ ਦੋ ਨੰਬਰ ਵਾਲੀ ਬਾਈ, ਇਹਦੀ ਕੀ ਡਿਟੇਲ ਆ ਮੰਦਰ?
ਇਹਦਾ ਜੀ ਮੁੱਲ ਪੈਂਹਠ ਹਜ਼ਾਰ।
ਅੱਛਾ, ਮਾਨਤਾਨ ਹੋ ਜਾਊਗਾ।
ਮੈਂ ਮਾਨਤਾ ਨੂੰ
ਮੁੱਲ ਪੈਂਹਠ ਹਜ਼ਾਰ, ਕਿੰਨਾ ਦੁੱਧ ਕੱਢ ਦੂਗੀ?
ਦੁੱਧ ਅਠਾਰਾਂ ਉੱਨੀ ਲੀਟਰ ਜੀ, ਵੀਹ ਦੇ ਨੇੜੇ ਜੀ, ਦੂਜਾ ਹੀ ਸਹੀ ਤੇ।
ਤੇ ਸੂਆ ਕਿਹੜਾ ਆ ਗਿਆ? ਰੇ ਨਾਲ ਦੂਜਾ, ਸਹੀ ਆ।
ਹਾਂ
ਆਹ ਦੇਖੋ ਜੀ, ਤੇ ਦਿਨ ਕਿੰਨੇ ਕੱਟ ਜੂਗੀ?
ਦੇਖੋ ਜੀ, ਲੈ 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 ਜੂ ਹਫਤਾ ਇਹਦੀ ਜੀ।
ਆਹ ਦੇਖੋ ਜੀ, ਕਮਾਲ ਦਾ ਥਣ ਲੇਵਾ ਲੱਗਿਆ। ਕੱਢ ਇਹਨੂੰ ਬਾਹਰ ਨੂੰ ਤੋਰ ਕੇ ਦਿਖਾ ਦਈਏ। ਕੁਆਲਿਟੀ ਪੂਰੀ ਚੰਗੀ ਆ, ਤੇ ਬਾਕੀ ਦਾ ਤਸੱਲੀ ਤੁਸੀਂ ਆਪ ਕਰ ਲੈਣੀ, ਆਪਣਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ।
ਠੰਡੀ ਸੀਲ ਆ।
ਤੇ ਬਾਕੀ ਦੀ ਬਾਈਆਂ ਦਾ ਕੰਮ ਤਸੱਲੀ ਵਾਲਾ ਹੀ, ਕੋਈ ਇਹੋ ਜਿਹੀ ਗੱਲ ਨਹੀਂ। ਆਪਣਾ ਪੁਰਾਣਾ ਹੀ ਬਾਹ ਤੇ ਪੁਰਾਣਾ ਹੀ ਆਪਾਂ ਵੀਡੀਓ ਬਣਾਉਣੇ ਆ। ਕਾਫੀ ਵੀਡੀਓ ਆਪਣੇ ਚੈਨਲ ਤੇ ਅਪਲੋਡ ਆ ਇਹਨਾਂ ਦੀਆਂ, ਭਾਵੇਂ ਤੁਸੀਂ ਕੱਢ ਕੇ ਚੈੱਕ ਕਰ ਲਿਓ। ਆ ਲਓ ਜੀ, ਤੋਰੀ ਮੰਦਰ। ਪੂਰੀਆਂ ਚੰਗੀਆਂ ਬੈੜਾਂ, ਤਿੰਨ ਬੈੜਾਂ।
ਦੂ ਠੀਕ ਹੈ ਜੀ, ਦੂਜੀ ਦੀ ਆਪਾਂ ਡਿਟੇਲ ਦੱਸ ਰਹੇ ਹਾਂ ਤੇ ਇੱਕ ਰਹਿ ਗਈ, ਉਹ ਵੀ ਬਣੇ ਰਹੋ ਵੀਡੀਓ ਦੇ ਨਾਲ, ਠੀਕ ਹੈ ਜੀ।
ਇੱਕ ਨੰਬਰ ਮੈਂ
ਆਹ ਦੇਖੋ ਜੀ, ਕਮਾਲ ਦੀ ਵੈੜ ਹੈਗੀ ਤੇ ਕਮਾਲ ਦਾ ਤੋਰਾ ਤਾਰਾ, ਸ਼ਾਈਨਿੰਗ ਵਗੈਰਾ ਪੂਰੀ ਆ।
ਠੰਡੀ ਠੁੰਡੀ ਜੀ ਪਾਣੀ ਇੱਥੇ ਲਾਓ ਜੀ, ਹੱਥ ਕਿਵੇਂ ਮਰਜ਼ੀ ਫੇਰ ਲਓ।
ਆਹ ਦੇਖੋ, ਮਿਲਕ ਵੀ ਇੱਕ ਨੰਬਰ ਆ।
ਲੈ ਥਾਂ ਥੁਣ ਸਾਲੀ ਦਾ ਦੇਖੋ,
ਆਹ ਦੇਖੋ ਜੀ, ਠੀਕ ਹੈ ਜੀ, ਇੱਕ ਨੰਬਰ ਆ ਪੂਰੀ ਤੇ ਕਿਆ ਬਾਤ ਆ। ਚਲੋ ਜੀ,
ਮੂੰਹ ਦਿਖਾ ਦੇ
ਹਾਂ ਫੇਸ ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਆ ਜਮਾਂ ਰਹੀ ਨਾਲ ਦੂਜਾ ਲੈ ਚਲੋ ਉੱਥੇ ਦਿਖਾ ਦਿਆਂਗੇ। ਆਹ ਦੇਖੋ ਜੀ, ਪੂਰੀ ਵਧੀਆ ਲਮਾਈ ਲਮੂਈ ਫੁੱਲ ਆ, ਲੈਂਥ ਲੁੰਥ ਫੁੱਲ ਆ ਤੇ ਤਿਆਰ ਵੀ ਹੋਈ ਬੈਠੀ ਆ ਪੂਰੀ, ਕੁਛ ਹੋ ਜੂਗੀ। ਦੁੱਧ ਕਿੰਨਾ ਕੱਢ ਦੂ ਬਾਈ ਇਹ ਦੱਸਿਆ?
ਜਾਊ ਵੀ ਇਹਦੇ ਤੇ ਅਠਾਰਾਂ ਵੀ ਰੱਖ ਲਓ ਜੀ।
ਚੱਲ ਅਠਾਰਾਂ ਰੱਖ ਲਓ, ਅਠਾਰਾਂ ਤੋਂ ਪਲੱਸ ਚੱਲ ਹੀ ਜਾਣੇ ਨੇ।
ਲੈ
ਆਹ ਦੇਖੋ, ਥਣ ਲੇਵਾ ਕਰੋ ਨੇੜੇ ਤੋਂ ਚੈੱਕ, ਕਿਆ ਬਾਤ ਆ।
ਲਓ ਜੀ, ਹਜੇ ਕੱਚੀ ਹੈ ਗੱਲ।
ਤੇ ਠੰਡੀਆਂ ਬਾਈਆਂ ਦੀ ਇਹ ਸਿਫਤ ਜ਼ਰੂਰ ਆ ਵੀ ਗਾਂ ਠੰਡੀ ਹੋਊਗੀ, ਗਰਮ ਦੇ ਨੇੜੇ ਦੀ ਲੰਘਦੇ ਠੰਡੀ ਹੋਊ।
ਹਾਂ ਲੈ ਪੰਜ ਹੱਥਾਂ ਦੇ ਕਰੀਬ ਲਓ ਇਹ ਥਾਂ ਦੇਖ, ਬੜਾ ਥਾਂ ਲੈ।
ਆਹ ਦੇਖੋ ਜੀ, ਆਹ ਦੇਖੋ ਨੇੜੇ ਤੋਂ ਗੈਪ ਚੈੱਕ ਕਰੋ ਥਣਾਂ ਦਾ, ਪੀੜੀ ਦੇ ਪਾਵੇ ਵਰਗੇ ਚੀਪੇ ਚੂਪੇ ਦੀਆਂ ਓਕੇ ਮੰਦਰ ਜਮਾ।
ਹਾਂ ਐਨ ਗਰੰਟੀ ਜੀ ਫੁੱਲ।
ਤੇ ਜਿਹੜੀ ਜਰਸੀ ਆ ਗਈ,
ਇਹ ਜਰਸੀ ਪੰਜਾਬ ਵਾਲੀ ਜਰਸੀ ਹੈ।
ਬਲੈਕ ਜਰਸੀ ਆ ਗਈ, ਕਾਫੀ ਕਲਰ ਹਨਾ, ਬਹੁਤ ਲਾਊਗੀ ਤੇ ਲਾਈ ਵੀ ਬਹੁਤ ਬੈਠੀ ਆ।
ਹਾਂ ਬਾਹਲਾ ਲਾਹੂ ਜੀ ਯਾਰ। ਲੈ ਇਹਦੇ ਥਣ ਦੇਖੋ ਜੀ, ਲੈ ਐ ਥਣਾ ਸਾਡੀ ਸਾਲਾ ਪੋਲੀ ਪਈ ਹੈ ਇਹਦੇ ਜੋ
ਆਹ ਦੇਖੋ ਕਿਆ ਬਾਤ ਆ, ਥਣ ਥੁਣ ਨੰਬਰ ਬਾਨਾਂ ਥੱਲਿਓਂ ਖੋਲ ਲੋ, ਤੋੜ ਕੇ ਦਿਖਾ ਦਈਏ। ਸੂਆ ਦੂਜਾ, ਠੀਕ ਆ, ਰੇ ਨਾਲ ਦੂਜਾ ਸੂਆ ਬਾਈ, ਦੂਜੇ ਨੂੰ ਤੀਜੇ ਨੂੰ ਦੂਜਾ ਨਹੀਂ ਬਾਈ ਕਹਿੰਦਾ, ਐਵੇਂ ਕਹਿ ਦਈਏ।
ਦੂਜਾ ਨੰਬਰ
ਤੇ ਆਹ ਦੇਖੋ ਜੀ, ਫੇਸ ਕੁਆਲਿਟੀ ਕਰੋ ਚੈੱਕ। ਦੁੱਧ ਕਿੰਨਾ ਕੱਢ ਦੂਗੀ ਮੰਦਰ ਜਮਾ ਸਹੀ ਆ?
ਅਠਾਰਾਂ ਸਤਾਰਾਂ।
ਸਤਾਰਾਂ ਤੋਂ ਪਲੱਸ ਚੱਲ ਜੂ।
ਹਾਂ
ਆ ਦੇਖੋ ਲੇਵਾ ਲੂਵਾ ਦੇਖੋ ਕਿਆ ਬਾਤ ਆ, ਤੇ ਲਮਾਈ ਲਮੂਈ ਫੁੱਲ ਆ, ਵਜਨ ਬਹੁਤ ਵਧੀਆ ਹੈਗਾ, ਚੰਗੀ ਆ।
ਪੂਰੀ ਚੰਗੀ ਵੱਛੀ ਹੈ।
ਪੀੜੀ ਦੇ ਪਾਵਿਆਂ ਵਰਗੇ ਚਾਰੇ ਨਿਖੜਵੇਂ ਥਾਣਾਂਗੇ। ਆਹ ਦੇਖੋ ਜੀ, ਕੁਆਲਿਟੀ ਕਬੂਲਟੀ ਪੂਰੀ ਵਧੀਆ ਥਾਣਾ ਦੀ। ਲੈ ਚਲੋ ਉੱਥੇ ਦਿਖਾ ਦਿਆਂਗੇ। ਫੇਸ ਕੁਆਲਿਟੀ ਕਰੋ ਚੈੱਕ, ਕਿਆ ਬਾਤ ਆ। ਤੇ ਸ਼ਾਈਨਿੰਗ ਵਗੈਰਾ ਪਿੰਡੇ 'ਚ ਪੂਰੀ ਆ। ਤੇ ਕਰੋ ਜੀ ਚੈੱਕ। ਵੀਡੀਓ ਬਣਾਉਣ ਦਾ ਆਪਣਾ ਤਰੀਕ ਹੈਗੀ ਸਤਾਰਾਂ, ਠੀਕ ਹੈ ਜੀ, ਕਰਿਓ ਚੈੱਕ। ਜਰਸੀ ਆ ਗਈ ਤੀਜੇ ਨੰਬਰ ਤੇ। ਫੇਰ ਵੀਰੇ ਇਹਦੇ ਹੱਥ ਉੱਤ ਮੰਦਰ ਤਸੱਲੀ ਕਰਾ ਦਈਏ ਥੋੜੀ ਜੀ।
ਲਓ ਜੀ, ਲੈ
ਆ ਦੇਖੋ, ਉਹ ਮੈਂ ਤੁਹਾਨੂੰ ਦੱਸ ਕੇ ਹਟਿਆ ਪਹਿਲਾਂ ਗੱਲ ਵੀ ਗਰਮ ਨਹੀਂ ਬਾਈ ਗਾਂ ਲਿਆਉਂਦੇ, ਠੀਕ ਹੈ ਜੀ।
ਲੈ ਲੈ ਲੈ
ਆਹ ਕਰਿਓ ਚੈੱਕ, ਕਿਆ ਬਾਤ ਆ। ਤੇ ਤਿੰਨ ਬੈੜਾਂ ਸੀ, ਤਿੰਨੇ ਤੁਹਾਨੂੰ ਦਿਖਾ ਦੂੰਗਾ। ਪਿੰਡ ਛੰਨਾ ਗੁਲਾਬ ਸਿੰਘ ਵਾਲਾ। ਤੇ ਨੰਬਰ ਫੇਰ ਬੋਲਦੇ ਬਾਈ।
ਅਠਾਨਵੇਂ ਪੰਜ ਸਤਵੰਜਾ ਤੇਤੀ ਛੇ ਸੌ ਸਤਾਸੀ।
ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।